ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਦੇ ਉੱਪਰ। ਅੱਜ ਅਸੀਂ ਤੁਹਾਨੂੰ ਜਿਹੜੇ ਟੌਪਿਕ ਤੇ ਵੀਡੀਓ ਬਣਾ ਕੇ ਦਿਖਾਉਣੀ ਹੈ ਵੀ ਕਮੀਜ਼ ਦਾ ਮਗਰ ਜਾਣਾ, ਪਿੱਛੇ ਜਾਣਾ, ਬਿਨਾਂ ਪਲੋਈਆਂ ਵਾਲੀ ਕਮੀਜ਼ ਤੋਂ ਜਾਂ ਪਲੋਈਆਂ ਦਾ, ਜਾਂ ਫਰੰਟ ਦੇ ਉੱਤੇ ਜਿਹੜੀ ਆਪਣੀ ਮੋਢੇ ਕੋਲੇ ਪਲੋਈ ਪੈਂਦੀ ਹੈ ਉੱਥੇ ਵਲ ਪੈਣਾ, ਵੀ ਕਿਉਂ ਪੈਂਦਾ ਵਲ, ਵੀ ਆਪਾਂ ਤੋਂ ਪਲੋਈ ਬਰੀਕ ਪੈ ਜਾਂਦੀ ਹੈ ਜਾਂ ਮੋਟੀ ਪੈ ਜਾਂਦੀ ਹੈ ਜਾਂ ਆਪਾਂ ਤੋਂ ਪਲੋਈ ਗਲਤ ਪੈ ਜਾਂਦੀ ਹੈ। ਆਪਾਂ ਉਹਦੇ ਉੱਤੇ ਤੁਹਾਨੂੰ ਅੱਜ ਜਿਹੜੀ ਟੌਪਿਕ ਦੀ ਵੀਡੀਓ ਬਣਾਉਣੀ ਹੈ ਉਸ ਉੱਤੇ ਬਣਾ ਕੇ ਤੁਹਾਨੂੰ ਦਿਖਾਉਣੀ ਹੈ। ਇਹ ਆਪਣੇ ਕੋਲੇ ਕਮੀਜ਼ ਦਾ ਕੱਪੜਾ ਹੈ, ਮੰਨ ਲਓ ਗੱਲ ਪੀਸ ਹੈ ਜਾਂ ਆਪਣੇ ਕੋਲ ਕੱਪੜਾ, ਉਹਦੇ ਉੱਤੇ ਤੁਹਾਨੂੰ ਇਹ ਚੀਜ਼ ਦੱਸਦੇ ਆ ਵੀ ਆਪਾਂ ਨੇ ਪਹਿਲਾਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹੀ ਚੀਜ਼ ਦੱਸੀ ਹੋਈ ਹੈ ਵੀ ਪਹਿਲਾਂ ਤੁਸੀਂ ਆਹ ਨਿਸ਼ਾਨ ਲਾਉਣਾ ਜ਼ਰੂਰੀ ਹੈ, ਜਿਹੜੀ ਆਹ ਚੀਜ਼ ਹੈ ਇਹ ਨਿਸ਼ਾਨ ਲਾਉਣਾ ਜ਼ਰੂਰੀ ਹੈ। ਉਸ ਤੋਂ ਬਾਅਦ ਤੁਸੀਂ ਜਿਹੜੀ ਚੀਜ਼ ਆਪਣੇ ਉਹ ਕਰਨੀ ਹੈਗੀ ਵੀ ਮੋਢੇ ਦਾ ਨਿਸ਼ਾਨ ਆ ਜਿਹੜਾ 7 ਇੰਚ ਤੇ, ਇਹਦਾ ਤੀਰਾ ਮੰਨ ਲਓ ਗੱਲ ਵੀ ਆਪਣੇ ਕੋਲ 12 ਇੰਚ ਹੈ, ਜੇ ਇਹਦਾ ਗਲਾ ਡੀਪ ਹੋਵੇ ਫਰੰਟ ਵੀ ਤੇ ਬੈਕ ਵੀ, ਆਪਾਂ ਇਹਨੂੰ 12 ਇੰਚ ਤੀਰੇ ਦੇ ਕਟਾਈ ਕਰਾਂਗੇ, ਜਾਣੀ ਕਿ ਵੀ ਪੂਰਾ ਪ੍ਰੋਪਰ 12 ਇੰਚ ਕਟਾਈ ਦਾ ਤੀਰਾ ਉੱਪਰੋਂ ਤੇ ਨੀਚੋਂ। ਭੈਣਾਂ ਦਾ ਕਈਆਂ ਦਾ ਫਰੰਟ ਵੱਧ ਹੁੰਦਾ, ਤੁਸੀਂ 2 ਸੂਤ ਜਾਂ 3 ਸੂਤ ਸਿਲਾਈ ਦਾ ਵੱਧ ਵੀ ਪਾ ਸਕਦੇ ਹੋ। ਮੰਨ ਲਓ ਗੱਲ ਇਹਦੀ ਬਰੈਸ ਹੁਣ ਆਪਣੇ ਕੋਲ ਪੀਸ ਆ ਜਿਹੜਾ 22 ਇੰਚ ਤੀਕਰ ਦਾ, ਇਹ ਚੀਜ਼ ਨੂੰ ਮੰਨ ਕੇ ਚੱਲੋ ਵੀ ਆਪਣੇ ਕੋਲੇ 21.5 ਇੰਚ ਇਹਦੀ ਬਰੈਸ ਹੈ ਜਿਹੜੀ ਉਹ ਕਰਨੀ ਹੈ। ਇਹਦੇ ਉੱਤੇ ਆਪਾਂ ਨੇ ਨਿਸ਼ਾਨ ਲਾ ਲੈਣੇ ਨੇ, ਇਹਦੇ ਉੱਪਰ ਆਪਾਂ ਨੇ ਟੈਪਰ ਨਿਸ਼ਾਨ ਦੇ ਦੇਣਾ ਇਹਨੂੰ ਕੇਰਾਂ। ਹੁਣ ਇਹਦੇ ਵਿੱਚ ਜਿਹੜੀ ਚੀਜ਼ ਤੁਹਾਨੂੰ ਦੱਸਣੀ ਹੈ, ਕਈ ਵਾਰੀ ਭੈਣਾਂ ਪੁੱਛਦੀਆਂ, ਕਮੈਂਟ ਵੀ ਕਰਦੀਆਂ ਨੇ ਭੈਣਾਂ ਵੀ ਆਪਾਂ ਨੇ 7 ਇੰਚ ਮੋਢਾ ਪਾ ਲਿਆ। ਕਈਆਂ ਦੀ ਇੱਕ ਚੀਜ਼ ਕੀ ਹੁੰਦੀ ਹੈ ਵੀ 25 ਜਾਂ 26 ਇੰਚ ਤੱਕ ਬਰੈਸ ਆ ਜਾਂਦੀ ਹੈ, ਵੀ ਮੰਨ ਲਓ 26 ਇੰਚ ਬਰੈਸ ਆ ਗਈ, ਆਹ ਚੀਜ਼ ਆ ਗਈ 26 ਇੰਚ ਤੱਕ। ਜੇ ਆਪਾਂ ਹੁਣ 26 ਇੰਚ ਤੋਂ ਲਾਈਏ ਤਾਂ 6.5 ਇੰਚ ਗੋਲਾਈ ਵੱਧ ਗਈ, ਤਾਂ ਇਹਨੂੰ ਮੋਢਾ ਆਪਾਂ ਜੇ 9 ਇੰਚ ਵੀ ਪਾ ਦਈਏ ਤਾਂ ਵੀ ਕਮੀਜ਼ ਦਾ ਮੋਢਾ ਵੱਧ ਜੂਗਾ। ਫਿਰ ਇਹਦੇ ਉੱਤੇ ਆਪਣੇ ਕੀ ਕਰਨਾ, ਜੇ ਆਪਣੇ ਕੋਲ 6.5 ਇੰਚ ਇੱਥੋਂ ਆਹ ਤੀਰੇ ਤੋਂ ਲੈ ਕੇ ਆਹ ਚੀਜ਼ 6.5 ਇੰਚ ਹੈ, ਤਾਂ ਇਹਨੂੰ ਆਪਾਂ ਮੋਢੇ ਨੂੰ ਘਟਾ ਲਓ, 6.25 ਕਰ ਲਓ। ਮੰਨ ਲਓ ਗੱਲ ਵੀ ਇਹ 26 ਇੰਚ ਆਪਾਂ ਉਸਦਾ ਕੱਟ ਰਹੇ ਹਾਂਗੇ, 26 ਇੰਚ ਤਿਆਰ ਬਰੈਸਟ ਦਾ ਆਪਾਂ ਕੱਟ ਰਹੇ ਹਾਂ। ਇਹਨੂੰ ਆਪਾਂ ਹੁਣ ਜਿਹੜੀ ਗੁਲਾਈ ਪਾਉਣੀ ਹੈ, ਇਹ ਆਹ ਚੀਜ਼ ਗੁਲਾਈ ਪਾਤੀ, ਕਿਉਂਕਿ ਆਪਣੇ ਕੋਲੇ ਜਦੋਂ 26 ਇੰਚ ਬਰੈਸਟ ਹੈ, ਆਹ ਚੀਜ਼ 26 ਇੰਚ ਹੈ, ਦੇਖੋ 6.5 ਇੰਚ ਆਪਣੀ ਕਟਾਈ ਬਣ ਗਈ ਨਾ। ਹੁਣ ਆਹ ਚੀਜ਼ ਆਪਣੀ ਘਟ ਗਈ, ਆਹ ਚੀਜ਼ ਵੱਧ ਗਈ, ਇਹਦੇ ਉੱਤੇ ਆਪਣੇ ਗੁਲਾਈ ਦਾ ਮੋਢਾ ਆ ਜੂ। ਹੁਣ ਜਿਵੇਂ ਇਹਦਾ ਮੋਢਾ ਪਾਵਾਂਗੇ ਆਪਾਂ, ਬਾਜੂ ਦਾ ਮੋਢਾ ਪਾਵਾਂਗੇ 26 ਇੰਚ ਨੂੰ ਆਪਾਂ ਮੰਨ ਲਓ 52 50 ਇੰਚ ਬਰੈਸਟ ਦੀ ਹੋਊਗੀ, ਘੱਟੋ ਘੱਟ ਵੀ ਇਹਨੂੰ ਆਪਾਂ 10 ਇੰਚ ਮੋਢਾ ਪਾਵਾਂਗੇ, 9.5 10 ਇੰਚ ਮੋਢਾ ਪਾਵਾਂਗੇ ਤਾਂ ਪੂਰਾ ਆਊ ਆਪਣਾ ਇਹ ਮੋਢਾ ਪੂਰਾ ਆ ਜੂ। ਹੁਣ ਜਿਹੜੇ ਆਪਾਂ ਭੈਣਾਂ ਕਹਿੰਦੀਆਂ ਵੀ ਆਪਣੀ ਕਮੀਜ਼ ਮਗਰ ਜਾਂਦੀ ਹੈ, ਆਹ ਜਿਹੜਾ ਆਪਣਾ ਨਿਸ਼ਾਨ ਹੈ, ਇਹਨੂੰ ਨਿਸ਼ਾਨ ਨੂੰ ਲਾ ਲਿਆ ਆਪਾਂ ਨੇ। ਇਹਨੂੰ ਨਿਸ਼ਾਨ ਨੂੰ ਜੇ ਜ਼ਿਆਦਾ ਵੀ ਤੁਹਾਡੀ ਕਮੀਜ਼ ਹਟਦੀ ਹੋਈ ਨਹੀਂ ਮਗਰ ਜਾਣੋਂ ਵੀ, ਹੁਣ ਤਾਂ ਇਹਦਾ ਐਂਡੀ ਹੋ ਗਿਆ ਵੀ ਆਪਣੇ ਮਗਰ ਕਮੀਜ਼ ਜਾਣੀ ਹੈ, ਇਹ ਤਾਂ ਹਟਦੀ ਨਹੀਂ, ਆਪਾਂ ਅੱਕ ਕੇ ਭੈਣਾਂ ਕਹਿੰਦੇ ਧਰ ਦਿਓ ਪਰਾਂ। ਉਹ ਚੀਜ਼ ਨੂੰ ਕੀ ਕਰਨਾ, ਇਹਨੂੰ ਸਿੱਧਾ ਹੀ ਰੱਖ ਲਓ। ਆਹ ਜਿਹੜੀ ਚੀਜ਼ ਹੈ ਇਹਨੂੰ ਬਿਲਕੁਲ ਸਿੱਧੀ ਰੱਖ ਲਓ। ਜਿਹੜੀ ਆਪਾਂ ਆਹ ਟੈਪਰ ਕਰਦੇ ਆਂਗੇ, ਇਹ ਟੈਪਰ ਨਾ ਕਰੋ। ਜਿਹੜੀ ਆਪਾਂ ਨੇ ਆਹ ਦੋ ਸੂਟ ਦੀ ਟੈਪਰ ਕਰ ਦਿੰਦੇ ਹਾਂ, ਜਿਹੜੀਆਂ ਭੈਣਾਂ ਦਾ ਤੀਰਾ ਡਿੱਗਣੋਂ ਨਹੀਂ ਹਟਦਾ ਜਾਂ ਕਮੀਜ਼ ਮਗਰੋਂ ਨਹੀਂ ਜਾਣੋਂ ਹਟਦੀ, ਤਾਂ ਉਹਨੂੰ ਇਹ ਬਿਲਕੁਲ ਸਿੱਧੀਆਂ ਸਲਾਈਆਂ ਰੱਖ ਦਿਓ, ਇਹਨੂੰ ਮੂਹਰੇ ਛਾਂਟ ਨਾ ਪਾਓ। ਨੰਬਰ 3, ਜਿਹੜੀ ਹੁਣ ਭੈਣਾਂ ਦੇ ਆਹ ਚੀਜ਼ ਤੇ ਆ ਕੇ ਇਹ ਮੰਨ ਲਓ ਗੱਲ ਆਪਣੀ ਆਹ ਸਾਈਡ ਵਾਲੀ ਪਲੋਈ ਹੈ, ਕਈ ਭੈਣਾਂ ਦੇ ਆਹ ਥਾਂ ਦੇ ਉੱਤੇ ਨਾ ਆਹ ਚੀਜ਼ ਬਣਨ ਲੱਗ ਜਾਂਦੀ ਹੈ। ਆਹ ਚੀਜ਼ ਆ, ਜਿਵੇਂ ਹੁਣ ਆਹ ਚੀਜ਼ ਬਣ ਗਈ, ਦੇਖੋ ਪਲੋਈ ਵੀ ਪਾਈ ਹੋਈ ਹੈ ਫਿਰ ਵੀ ਇਹ ਚੀਜ਼ ਬਣ ਗਈ। ਕਿਉਂ ਬਣਦੀ ਹੈ ਇਹ ਚੀਜ਼? ਉਹਨਾਂ ਭੈਣਾਂ ਦਾ ਜਿਹੜਾ ਆਪਣਾ ਆਹ ਵੇਸਟ ਟੂ ਫਰੰਟ ਹੁੰਦਾ ਇਹ ਘੱਟ ਹੁੰਦਾ ਹੈਗਾ, ਤੀਰਾ ਵੱਧ ਹੁੰਦਾ, ਬਰੈਸ ਵੱਧ ਹੋ ਗਈ ਤਾਂ ਇੱਥੋਂ ਕਮੀਜ਼ ਫੁੱਲਣ ਲੱਗ ਜਾਂਦੀ ਹੈ। ਇਹਨੂੰ ਤੁਸੀਂ ਕੀ ਕਰਨਾ ਹੈ, ਇਹਨੂੰ ਪਲੋਈ ਨੂੰ ਤੁਸੀਂ ਭਾਰੀ ਪਾ ਦਿਓ। ਜਦੋਂ ਤੁਸੀਂ ਇਹ ਪਲੋਈ ਨੂੰ ਮੋਟੀ ਪਾਤਾ, ਮੰਨ ਲਓ ਗੱਲ ਵੀ ਆਹ ਦੋਨੇ ਪਾਸੇ ਨਿਸ਼ਾਨ ਲਾਤਾ, ਵਿਚਾਲੇ ਦਾ ਨਿਸ਼ਾਨ ਸੈਂਟਰ ਦਾ ਲਾਤਾ ਮੈਂ, ਇੱਥੋਂ ਆਟੋਮੈਟਿਕ ਤੁਹਾਡਾ ਬਲ ਖਤਮ ਹੋ ਜਾਊਗਾ। ਜਿਹੜੀ ਆਪਣੀ ਆਹ ਖਿੱਚ ਹੈ, ਜਿਹੜੀ ਆਪਣੇ ਆਹ ਦੋ ਸੂਤ ਦੀ ਢਾਲ ਦੇਣੀ ਹੈ, ਫਿਰ ਆਹ ਪਲੋਈ ਲੈ ਲੂਗੀ ਇੱਥੋਂ। ਕਿਉਂ ਇੱਥੋਂ ਦਾ ਕਮੀਜ਼ ਫੁੱਲਦਾ ਨਹੀਂ, ਕਮੀਜ਼ ਉਰੋਂ ਫੁੱਲਣ ਲੱਗ ਗਿਆ। ਇੱਥੋਂ ਆਪਾਂ ਨੇ ਪਲੋਈ ਭਾਰੀ ਪਾਤੀ ਤਾਂ ਆਪਣਾ ਉਹ ਜਿਹੜਾ ਅੱਗਾ ਪਿੱਛਾ ਸੀਗਾ ਫਰੰਟ ਫੁੱਲਦਾ, ਇਹ ਫੁੱਲਣੋਂ ਹਟ ਜੂਗਾ। ਹੁਣ ਆਪਾਂ ਨੇ ਜਿਹੜੀ ਇਹਦੇ ਵਿੱਚ ਕਾਟ ਪਾਉਣੀ ਹੈਗੀ, ਇੱਥੋਂ ਵਧਾਇਆ ਹੋਇਆ ਸੀ, ਇਹਨੂੰ ਜਾ ਕੇ ਆਪਾਂ ਨੇ ਦੋ ਸੂਤ ਦੀ ਕਾ ਮਾਤਰ ਸਿਰਫ ਉਹੀ ਤੁਹਾਨੂੰ ਮੈਂ ਦੱਸਿਆ ਹੈ ਵੀ ਪਹਿਲਾਂ ਜਿਵੇਂ 5 ਜਾਂ 4, ਹੁਣ ਇਹ ਆਪਾਂ ਪਹਿਲਾਂ 5 ਇੰਚ ਤੋਂ ਗੁਲਾਈ ਪਾਈ ਸੀ, ਇਹਦੀ 4.5 ਤੋਂ ਪੈ ਗਈ। ਇਹ ਗੁਲਾਈ ਨੂੰ ਆਪਾਂ ਇਹਦੇ ਨਾਲ ਹੀ ਮਿਲਾ ਲੈਣਾ। ਆਪਣੀ 26 ਇੰਚ ਬਰਸ ਆਹ ਥਾਂ ਤੱਕ ਜਾਊਗੀ, ਜਿਹੜੀ 26 ਇੰਚ ਆਪਣੀ ਇੱਥੋਂ ਤੱਕ ਵਗ ਜੂ। ਇਹ ਜੇ ਆਪਣੇ 22 ਇੰਚ ਦੀ ਕੱਟਣੀ ਹੈ, 21.5 ਇੰਚ ਦੀ ਕੱਟਣੀ ਹੈ, ਤਾਂ ਜਿਹੜੀ ਮੋਢੇ ਦੀ ਗੁਲਾਈ ਹੈ ਆਪਣੀ 7 ਇੰਚ ਦੀ ਹੀ ਪਊਗੀ ਜੇ 21.5 ਇੰਚ ਦੀ ਹੈ। ਜੇ 26 ਇੰਚ ਬਾਕੀ ਫਿਰ ਤੁਹਾਡੀ ਆਹ ਗੁਲਾਈ ਵੱਧ ਜੂਗੀ, ਜਿਹੜਾ ਆਹ ਸੈਂਟਰ ਇਹ ਵੱਧ ਗਿਆ, ਫਿਰ ਆਪਾਂ ਨੂੰ ਮੋਢੇ ਦੀ ਆਹ ਚੀਜ਼ ਘਟਾਉਣੀ ਪਊਗੀ। ਹੁਣ ਆਪਾਂ ਨੇ ਇਹਨੂੰ ਕੀ ਕਰਨਾ, ਇਹ ਆਪਾਂ ਮੰਨ ਲਓ ਗੱਲ ਵੀ ਆਪਾਂ 26 ਇੰਚ ਦੇ ਹੀ ਕੱਟ ਕੇ ਤੁਹਾਨੂੰ ਦਿੰਨੇ ਆ। ਹੁਣ ਆਪਾਂ ਜਿਹੜੀ ਬੈਕ ਦੀ ਉਹ ਪਾਉਣੀ ਹੈਗੀ, ਬੈਕ ਦੀ ਜੇ ਆਪਾਂ ਕਹਿੰਦੇ ਵੀ ਕਈ ਵਾਰੀ ਇੱਥੋਂ ਬੈਕ ਭਾਰੀ ਹੁੰਦੀ ਹੈ ਵੀ ਆਪਣੀ ਬੈਕ ਫਸਣ ਲੱਗ ਜੇ, ਇਹਦੀ ਜਿੰਨੀ ਆਪਾਂ ਤੁਸੀਂ ਗੁਲਾਈ ਇੱਥੋਂ ਪਾਓਗੇ ਉਨੀ ਹੀ ਬੈਕ ਇਹ ਸੇਫ ਰਹੂਗੀ, ਨਾ ਤਾਂ ਇਹ ਬੈਕ ਫੁੱਲਣੀ ਹੈ ਤੇ ਨਾ ਹੀ ਆਪਣੀ ਉਹ ਕਰਨੀ ਹੈ। ਤੁਸੀਂ ਫੱਟੀ ਨਾਲ ਇਹਦਾ ਨਿਸ਼ਾਨ ਲਾ ਲਓ, ਇਹਨੂੰ ਵੀ ਗੁਲਾਈ ਨੂੰ ਬਰਾਬਰ ਢਾਲ ਦੇ ਦਿਓ ਗੁਲਾਈ ਦੀ।
ਤਾਂ ਆਪਾਂ ਨੇ ਇਹਨੂੰ ਵੀ 26 ਇੰਚ ਦੇ ਮੋਢੇ ਦੇ ਹਿਸਾਬ ਨਾਲ ਹੀ ਕੱਟ ਰਹੇ ਹਾਂ। ਆਹ ਸਿੱਧਾ ਰੱਖਣ ਦਾ ਮਕਸਦ ਇਹ ਹੈ, ਇਹਨਾਂ ਕਮੀਜ਼ ਮਗਰ ਨਹੀਂ ਜਾਂਦੀ। ਇੱਕ ਨੁਕਤਾ ਹੀ ਹੁੰਦਾ ਹੈਗਾ ਵੀ ਮਾੜੀ ਚੀਜ਼ ਦਾ ਹੀ ਨੁਕਤਾ ਹੁੰਦਾ। ਜੇ ਹੁਣ ਆਪਾਂ ਆਹ ਨਿਸ਼ਾਨ ਮਾਰ ਲਾ ਲਿਆ ਵੀ ਆਪਣੀ ਇਹ ਕਮੀਜ਼ ਮਗਰ ਜਾਣੋਂ ਹਟਦੀ ਨਹੀਂ, ਕਈ ਭੈਣਾਂ ਦੇ ਨਹੀਂ ਸਮਝ ਆਉਂਦੀ, ਤਾਂ ਫਿਰ ਉਹਨੂੰ ਤੁਸੀਂ ਬਣੇ ਹੋਏ ਕਮੀਜ਼ 'ਚ ਵੀ ਇਹਦੀ ਸੈਟਿੰਗ ਕਰ ਸਕਦੇ ਹੋ। ਵੀ ਜੇ ਹੁਣ ਬਣਿਆ ਹੋਇਆ ਕਮੀਜ਼ ਹੈ, ਆਹ ਜਿਹੜੀ ਦੋ ਸੂਤ ਦੀ ਮਾਰਜਨ ਦੀ ਢਾਲ ਆ ਆਪਣੀ, ਤਾਂ ਇਹਨੂੰ ਖਤਮ ਕਰ ਸਕਦੇ ਹੋ। ਇਹਨੂੰ ਕਿਵੇਂ ਖਤਮ ਕਰ ਸਕਦੇ ਹੋ? ਇੱਥੋਂ ਤੱਕ ਤੁਹਾਡੀ ਮੋਢੇ ਦੀ ਸਿਲਾਈ ਪਈ ਹੈ, ਮਾੜੀ ਜਿਹੀ ਸਿਲਾਈ ਖੋਲ ਕੇ ਤੇ ਇੱਧਰੋਂ ਤਰਪਾਈ ਵਾਲੀ ਸਿਲਾਈ ਜਿਹੜੀ ਆਪਣੀ ਆਹ ਗਲੇ ਦੀ ਤਰਪਾਈ ਹੈ, ਇਹਨੂੰ ਸਿਲਾਈ ਨੂੰ ਖੋਲ ਕੇ ਇਹਨੂੰ ਸਿਉਣ ਨੂੰ ਇੱਥੋਂ ਸਿੱਧੀ ਰੱਖ ਕੇ ਦੋ ਸੂਤ ਦਾ ਜਿਹੜਾ ਮੂਹਰਲੇ ਪਾਸੇ ਸਿਲਾਈ ਹੈ ਮੋਢੇ ਦੀ, ਇਹਨੂੰ ਸਿੱਧੀ ਕਰ ਦਿਓ। ਕਿਉਂ ਇੱਧਰੋਂ ਦਾ ਟੈਪਰ ਆ, ਇਹਨੂੰ ਜਮਾਂ ਸਿੱਧੀ ਕਰ ਦਿਓ। ਤੁਹਾਡਾ ਮੋਢਾ ਕਮੀਜ਼ ਜਿਹੜਾ ਮਗਰ ਜਾਂਦਾ, ਨਾਲ ਦੀ ਨਾਲ ਕਮੀਜ਼ ਜਾਣਾ ਮਗਰ ਜਾਣਾ ਬੰਦ ਹੋ ਜਾਊਗਾ, ਮੋਢਾ ਡਿੱਗਣਾ ਬੰਦ ਹੋ ਜੂ ਨਾਲ ਦੀ ਨਾਲ ਤੁਹਾਡਾ। ਹੁਣ ਤੁਸੀਂ ਇਹਦੇ ਨੀਚੇ ਆ ਜਾਓ ਵੀ ਮੰਨ ਲਓ ਗੱਲ ਵੀ ਇਹਨਾਂ ਦੀ ਜਿਹੜੀ ਪਲੋਈ ਹੈ ਆਪਣੀ 12 ਇੰਚ ਤੇ ਆ, 7 ਇੰਚ ਆਪਾਂ ਲੰਬੀ ਪਾਉਣੀ ਹੈ, 12 ਤੇ 7 19 ਇੰਚ ਆ ਮੰਨ ਲਓ ਗੱਲ। ਜੇ ਹੁਣ ਇਹਦੀ ਤੁਸੀਂ 50 ਇੰਚ ਬਰੈਸਟ ਦੀ ਕੱਟ ਰਹੇ ਹੋ ਤਾਂ ਇਹਨੂੰ ਘੱਟੋ ਘੱਟ ਵੀ ਪਲੋਈ ਤੁਹਾਡੀ 8.5 ਇੰਚ ਤੇ, ਜਾਣੀ ਕਿ 4.25 ਇੰਚ ਤੇ ਪਲੋਈ ਪਊਗੀ, ਜਾਣੀ ਕਿ ਵਿਚਾਲੜਾ ਹਿੱਸਾ ਜਿਹੜਾ ਗੈਪ ਆ ਉਹ 8.5 ਇੰਚ ਦਾ ਰਹਿ ਜੂਗਾ। ਤਾਂ ਇਹਨੂੰ ਵੀ ਇਧਰੋਂ ਆਪਾਂ ਤੁਸੀਂ 4.25 ਤੇ ਨਿਸ਼ਾਨ ਲਾਓ। ਇਹ ਆਪਾਂ ਨੇ ਨਿਸ਼ਾਨ ਲਾ ਲਿਆ। ਹੁਣ ਇਹਦੇ ਵਿੱਚ ਵੀ ਫਰਕ ਪੈ ਜਾਂਦਾ ਗਾ, ਜਦੋਂ ਤੁਸੀਂ ਪਲੋਈਆਂ ਪਾਓਗੇ, ਪਲੋਈਆਂ ਬਰੀਕ ਪਾ ਲਓਗੇ। ਜਿਹੜੀ ਭਾਰੀ ਬਰੈਸਟ ਦੀ ਛਾਤੀ ਦੀ ਜਨਾਨੀ ਹੋਊਗੀ ਨਾ, ਉਹਨੂੰ ਪਲੋਈ ਮੋਟੀ ਪਊਗੀ। ਕਿੰਨੀ ਮੋਟੀ ਪਊਗੀ ਪਲੋਈ? ਕਿਉਂਕਿ ਇਹਨੂੰ ਪਲੋਈ ਕਮ ਸੇ ਕਮ ਤੁਸੀਂ ਇੰਚ ਦਾ ਦਬਾਅ ਲੈ ਕੇ ਵਿੱਚ ਪਾਉਂਗੇ। ਤਾਂ ਭਾਰੀ ਬਰੈਸਟ ਦਾ ਕੱਪ ਇਹ ਤਾਂ ਬਣੂਗਾ ਜੇ ਇਹ ਪਲੋਈ ਭਾਰੀ ਪਊਗੀ। ਜੇ ਤੁਸੀਂ ਬਰੀਕ ਪਾਤੀ ਫਿਰ ਇੱਥੋਂ ਆਹ ਚੀਜ਼ ਫਸਣ ਲੱਗ ਜੂ। ਆਹ ਜਿਹੜਾ ਛਾਤੀ ਦਾ ਆਪਣਾ ਏਰੀਆ ਹੋ ਜਾਂਦਾ, ਆਹ ਚੀਜ਼ ਆ ਜਾਂਦੀ ਹੈ, ਇੱਥੋਂ ਟਾਈਟ ਹੋਣ ਲੱਗ ਜੂ। ਜੇ ਤੁਸੀਂ ਇਹਨੂੰ ਭਾਰੀ ਪਾ ਦਿਓਗੇ ਪਲੋਈ ਨੂੰ, ਇਧਰੋਂ ਇਹ ਭਾਰੀ ਪਲੋਈ ਪੈ ਗਈ, ਇਧਰੋਂ ਜਿਹੜੀ ਸੈਂਟਰ ਵਾਲੀ ਪਲੋਈ ਹੈ ਜਿਹੜੀ ਆਪਣੀ ਮੰਨ ਲਓ ਗੱਲ ਵੀ ਆਹ ਪਲੋਈ ਜਾਂਦੀ ਹੈਗੀ, ਤਾਂ ਇਹ ਭਾਰੀ ਪੈ ਗਈ, ਤਾਂ ਇੱਥੇ ਇਹਦਾ ਆਟੋਮੈਟਿਕ ਕੱਪ ਬਣ ਜੂ। ਤੁਸੀਂ ਫਿਟਿੰਗ ਇੱਥੋਂ ਰੱਖੋਗੇ ਤਾਂ ਇਹਦੀ ਫਿਟਿੰਗ ਇੱਥੋਂ ਆਪਦੇ ਆਪ ਆ ਜੂਗੀ, ਕਿਉਂਕਿ ਆਪਾਂ ਫਿਟਿੰਗ ਜਿਹੜੀ ਰੱਖਦੇ ਆ, ਜਿਹੜੀ ਫਿਟਿੰਗ ਵਾਲੀ ਸਿਲਾਈ ਰੱਖਦੇ ਆ, ਆਪਾਂ ਆਹ ਥਾਂ ਤੋਂ ਰੱਖਦੇ ਆ। ਮੰਨ ਲਓ ਗੱਲ ਵੀ ਆਪਾਂ ਜਿਹੜੀ 21 ਇੰਚ ਤਿਆਰ ਕਰਨੀ ਤਾਂ ਆਪਾਂ ਇੱਥੋਂ ਹੀ ਮਿਣਾਂਗੇ ਨਾ, ਤੇ ਕਮਰ ਦਾ ਨਿਸ਼ਾਨ ਆਪਾਂ ਇੱਥੋਂ ਬਣਾਂਗੇ। ਮੰਨ ਲਓ ਗੱਲ ਵੀ ਆਪਾਂ 19.5 ਇੰਚ ਰੱਖਣੀ ਹੈ, ਤਾਂ ਇਹਨੂੰ ਆਪਾਂ ਜਿਹੜਾ ਨਿਸ਼ਾਨ ਲਾਵਾਂਗੇ ਫਿਰ ਆਹ ਚੀਜ਼ ਨਾਲ ਲਾਵਾਂਗੇ। ਮੰਨ ਲਓ ਗੱਲ ਵੀ ਆਹ ਚੀਜ਼ ਦਾ ਆਪਾਂ ਨੇ ਨਿਸ਼ਾਨ ਲਾ ਲਿਆ ਕਮਰ ਤੇ ਉਹਦਾ, ਤਾਂ ਜਦੋਂ ਆਹ ਪਲੋਈ ਭਾਰੀ ਪਈ ਹੋਊਗੀ ਤਾਂ ਆਟੋਮੈਟਿਕ ਹੀ ਇਹ ਇੱਥੋਂ ਕੱਪ ਬਣ ਜੂਗਾ। ਤੁਹਾਨੂੰ ਇਹ ਜਦੋਂ ਖਿੱਚ ਕੇ ਮਿਣੋਗੇ ਤਾਂ ਇਹਦਾ ਕੱਪ 26 ਦਾ ਤਿਆਰ ਹੋਊਗਾ। ਤਾਂ ਇੱਥੋਂ ਵੀ ਜਿੰਨੀ ਆਪਣਾ ਉੱਤੋਂ ਫਰੰਟ ਹੈ, ਉਹ ਫਰੰਟ ਦੇ ਹਿਸਾਬ ਨਾਲ ਆਪਾਂ ਸਿਲਾਈ ਪਾ ਲੈਣਾ। ਮੰਨ ਲਓ ਗੱਲ ਵੀ ਜੇ 26 ਇੰਚ ਹੈ ਤਾਂ ਇਹਦਾ 24 ਇੰਚ ਫਰੰਟ ਬਣਦਾ ਜਾਂ ਇਹਦਾ 48 ਇੰਚ ਫਰੰਟ ਬਣਦਾ ਹੈਗਾ। ਤਾਂ ਹੁਣ ਮੰਨ ਲਓ ਗੱਲ ਵੀ ਇਹਦਾ 50 ਇੰਚ ਛਾਤੀ ਹੈ ਤੇ ਫਰੰਟ ਹੈ ਇਹਦਾ 47 ਇੰਚ। ਜੇ ਆਪਾਂ 47 ਇੰਚ ਦੇ ਵਿੱਚ 3 ਇੰਚ ਮਿਲਾ ਲਈਏ ਤਾਂ ਇਹਦੀ 25 ਇੰਚ ਫਿਟਿੰਗ ਬਣਾਉਣੀ ਪਊਗੀ ਆਪਾਂ ਇੱਥੋਂ। ਇੱਥੋਂ ਤੁਹਾਡੀ 26 ਇੰਚ ਆਟੋਮੈਟਿਕ ਰਹਿ ਜੂਗੀ, 2 ਇੰਚ ਵੱਧ ਜੂਗੀ, ਕਿਉਂਕਿ ਆਹ ਜਿਹੜਾ ਪਲੋਈਆਂ ਦਾ ਨਿਸ਼ਾਨ ਆਪਣੇ ਭਾਰੀ ਪਲੋਈਆਂ ਨੇਗੀਆਂ ਪਾਉਣੇ ਹੈਗੇ, ਇਹ ਉਹਨਾਂ ਦੇ ਕਾਰਨ ਹੀ ਆਪਣਾ ਇੱਥੇ ਕੱਪ ਬਣ ਜਾਂਦਾ। ਆਹ ਥਾਂ ਤੇ ਆਪਣਾ ਇਹ ਕੱਪ ਬਣ ਜੂਗਾ ਕਿਉਂਕਿ ਆਹ ਪਲੋਈਆਂ ਭਾਰੀ ਪਾਵਾਂਗੇ ਜੀ ਆਪਾਂ, ਆਹ ਚੀਜ਼ ਭਾਰੀ ਪਾਵਾਂਗੇ। ਪਹਿਲਾਂ ਤੁਹਾਨੂੰ ਇੱਥੇ ਦੱਸਿਆ ਸੀ, ਹੁਣ ਤੁਹਾਨੂੰ ਆਹ ਥਾਂ ਤੇ ਦੱਸ ਦਿੰਦੇ ਆਪਾਂ। ਆਹ ਚੀਜ਼ ਤੇ ਇਹਦਾ ਕੱਪ ਬਣ ਜੂ ਤੁਹਾਡਾ, ਕਮੀਜ਼ ਕਦੇ ਮਗਰ ਨਹੀਂ ਜਾਊ, ਕਦੇ ਵੀ ਮਗਰ ਨਹੀਂ ਜਾ ਸਕਦਾ।